ਸਵਾਗਤ ਆ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਤੁਹਾਨੂੰ ਦਿਖਾ ਰਹੇ ਆ ਇਹ ਪਿੰਡ ਰਾਊ ਵਾਲਾ ਪਿੰਡ ਜ਼ਿਲ੍ਹਾ ਫਰੀਦਕੋਟ ਦਾ, ਤਹਿਸੀਲ ਇਹਨੂੰ ਜੈਤੋ ਪੈਂਦੀ ਹੈ। ਵੈਸੇ ਜੈਤੋ ਤੋਂ ਜਦੋਂ ਆਪਾਂ ਬਾਜੇਖਾਨੇ ਨੂੰ ਜਾਂਦੇ ਹਾਂ ਤਾਂ ਉਸ ਸੜਕ ਦੇ ਉੱਤੇ ਰਾਊ ਵਾਲਾ ਪਿੰਡ ਆਉਂਦਾ ਹੈ। ਮੈਂ ਇੱਕ ਫਾਰਮ ਦੇ ਵਿੱਚੋਂ ਤੁਹਾਨੂੰ ਵੀਡੀਓ ਦਿਖਾ ਰਿਹਾ ਤੇ ਫਾਰਮ ਬਿਲਕੁਲ ਉਸ ਮੇਨ ਸੜਕ ਦੇ ਉੱਪਰ ਹੀ ਬਾਈ ਹੋਰਾਂ ਨੇ ਬਣਾਇਆ ਹੈ। ਇੱਥੇ ਅੱਜ ਤਿੰਨ ਨਗ ਵੀਰ ਨੇ ਵਿਕਾਊ ਕੀਤੇ, ਜਿਹਦੇ ਚ ਦੋ ਗਾਵਾਂ ਗੱਭਣ ਹੈ ਤੇ ਇੱਕ ਇਹ ਵੈੜ ਜਿਹੜੀ ਇੱਧਰਲੇ ਪਾਸੇ ਤੁਸੀਂ ਦੇਖ ਰਹੇ ਹੋ ਬਿਲਕੁਲ ਹੀ ਤਾਜ਼ੀ ਸੂਈ ਵੀ ਹੈ। ਅਲੱਗ-ਅਲੱਗ ਪੈਨ 'ਚ ਇਹ ਜਿਹੜੀਆਂ ਤਿੰਨੇ ਗਾਵਾਂ, ਤਿੰਨੇ ਵੈੜਾਂ ਜਿਹੜੀਆਂ ਉਹ ਛੱਡੀਆਂ ਹੋਈਆਂ ਬਾਈ ਦੀਆਂ। ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖਿਓ, ਪਸ਼ੂ ਜਿਹੜਾ ਖਰੀਦਣਾ ਉਹ ਆਪਦੀ ਸਮਝ ਨਾਲ ਖਰੀਦਿਓ। ਮੈਂ ਕੋਸ਼ਿਸ਼ ਕਰੂੰਗਾ ਵੀ ਹਰੇਕ ਪੱਖ ਤੋਂ ਤੁਹਾਨੂੰ ਇਹਨਾਂ ਗਾਵਾਂ ਨੂੰ ਦਿਖਾ ਸਕਾਂ। ਢਾਂਚੇ ਬਹੁਤ ਸੋਹਣੇ ਆ, ਜਿਵੇਂ ਇਸ ਵੈੜ ਦੀ ਗੱਲ ਕਰੀਏ ਦੋਸਤੋ, ਬੜਾ ਸੋਹਣਾ ਸਟਰਕਚਰ ਹੈ ਤੇ ਥਣਾਂ 'ਚ ਜੇ ਬਿੱਥੀ ਦੀ ਗੱਲ ਕਰੀਏ ਤਾਂ ਅੱਧੇ ਫੁੱਟ ਤੋਂ ਜ਼ਿਆਦਾ ਹੈ। ਇਹ ਤੋਂ ਇਲਾਵਾ ਇਧਰਲੇ ਪਾਸੇ ਵੈੜ ਬਰੀਡ ਕੁਆਲਿਟੀ ਦੀ ਚੰਗੀ ਸੋਹਣੀ ਦਿੰਦੀ ਹੈ ਤੇ ਨਾਲ ਇੱਕ ਹੋਰ ਵੈੜ ਜਿਹੜੀ ਥੋੜਾ ਟਾਈਮ ਤਾਂ ਲੈਂਦੀ ਹੈ, ਪਰ ਜਦੋਂ ਕਿਸੇ ਭਰਾ ਕੋਲ ਵੀਡੀਓ ਬਣਾਉਣ ਆ ਜਾਈਏ ਫਿਰ ਉਦੋਂ ਇਹ ਹੁੰਦਾ ਵੀ ਜਿਹੜੇ ਪਸ਼ੂ ਵੇਚਣੇ ਆ ਉਹ ਵਿਖਾਏ ਜਾਣ ਤੇ ਜੇ ਕੋਈ ਵੀਰ ਸਮਝ ਰੱਖਦਾ ਤਾਂ ਉਹ ਖਰੀਦ ਲੇ। ਆਓ ਮਿਲੀਏ ਬਾਈ ਨੂੰ, ਸ਼ੁਰੂਆਤ ਕਰਾਂਗੇ ਸੂਈ ਸਵਾਈ ਵੈੜ ਤੋਂ, ਗੱਭਣਾ ਉਦੋਂ ਬਾਅਦ ਤੁਹਾਨੂੰ ਦਿਖਾਊਂਗਾ। ਸੋ ਤਸੱਲੀ ਤੁਸੀਂ ਕਰਨੀ ਹੈ ਤੇ ਨੰਬਰ ਵੀਰ ਦਾ ਮੈਂ ਸਕਰੀਨ ਤੇ ਚਲਾ ਦੂੰਗਾ, ਗੱਲ ਸਿੱਧੀ ਤੁਹਾਡੀ ਮਾਲਕ ਨਾਲ ਹੀ ਹੋਣੀ ਹੈ। ਆਓ ਡਿਟੇਲ ਪੁੱਛੀਏ ਪਹਿਲਾਂ ਇਹ ਵੈੜ, ਫਿਰ ਦੂਜੀਆਂ ਜਿਹੜੀਆਂ ਗੱਭਣ ਹੈ ਉਹ ਦੋਨੇ ਦਿਖਾਊਂਗਾ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਆਪਣਾ ਦੱਸ ਦਿਓ ਵੀਰੇ।
ਨਾਮ ਰਜਿੰਦਰ ਸਿੰਘ ਬਾਈ।
ਰਜਿੰਦਰ ਬਾਈ, ਫਾਰਮ ਦਾ ਕੰਮ ਕਰਦਿਆਂ ਨੂੰ ਕਿੰਨੇ ਕੁ ਸਾਲ ਹੋ ਗਏ ਹੋਣਗੇ ਅੰਦਾਜ਼ਾ
ਆਪਾਂ ਨੂੰ 4 ਸਾਲ ਹੋ ਗਏ ਬਾਈ, 4 4.5 ਸਾਲ ਹੋ ਗਏ ਹਾਂਜੀ ਬਾਈ, ਪਹਿਲਾਂ ਘਰੇ ਹੁੰਦੇ ਸੀਗੇ, 5-7 ਪਸ਼ੂ ਰੱਖਦੇ ਸੀ ਬਾਈ, ਇੰਨਾ ਕੀ ਜਗ੍ਹਾ ਸੀ ਘਰੇ।
ਇਸ ਜਗ੍ਹਾ ਤੇ ਆਇਆਂ ਨੂੰ, ਹਨਾ?
ਹੁਣ ਬਸ ਇੱਥੇ 4 4.5 ਸਾਲ ਹੋ ਗਏ ਬਾਈ।
ਠੀਕ ਹੈ। ਅੱਛਾ, ਅੱਜ ਜਿਹੜੀ ਵੈੜ ਆਪਾਂ ਪਹਿਲੇ ਨੰਬਰ ਤੇ ਦਿਖਾਵਾਂਗੇ ਕਿੰਨਵਾਂ ਸੂਆ ਸੂਈ ਹੈ?
ਇਹ ਸੂਆ ਪਹਿਲਾ ਸੂਈ ਹੈ ਬਾਈ।
ਦਿਨ ਇਹਨੂੰ ਕਿੰਨੇ ਹੋਏ ਸੂਈ ਨੂੰ?
ਇਹਨੂੰ 10 ਦਿਨਾਂ ਦੇ ਆਸੇ-ਪਾਸੇ ਹੋ ਗਏ ਬਾਈ।
ਅੱਛਾ, ਹੁਣ ਦੁੱਧ ਕਿੰਨਾ ਹਾਜ਼ਰ ਹੋਊਗਾ?
ਹੁਣ ਦੁੱਧ 23-24 ਕਿਲੋ ਬਾਈ, 22 ਕਿਲੋ ਕੋਈ ਮਰਜ਼ੀ ਭਰਾ ਕੰਡੇ ਤੇ ਮੰਨ ਕੇ ਚੱਲ ਤੋਲ ਲੈ ਦੋ ਟਾਈਮ ਹਾਂ ਹਾਂ, 22 ਕਿਲੋ ਮੰਨ ਕੇ ਕੰਡੇ ਤੇ ਤੋਲ ਲੈ ਕੋਈ।
ਹੈ 23-24, ਪਰ 22 ਕਿਲੋ ਮੰਨ ਕੇ ਸੌਦਾ ਕਰ ਲਿਆ। ਬੱਚਾ ਕੀ ਦਿੱਤਾ ਬਾਈ ਇਹਨੇ?
ਇਹ ਨਾ ਮੇਲ ਕਾਫ ਹੈ ਬਾਈ।
ਕੀ ਇਹਦੀ ਡਿਮਾਂਡ ਰੱਖਾਂਗੇ ਆਪਾਂ ਬਾਈ?
ਡਿਮਾਂਡ ਇਹਦੀ 1,35,000 ਜੀ।
ਦੱਸੋ, 1,35,000 ਰੇਟ ਹੈ। 10ਵੇਂ ਦਿਨ 22-23 ਕਿਲੋ, 23-24 ਕਿਲੋ ਵਾਂਗੂ ਦੁੱਧ ਆ, ਪਰ 22 ਕਿਲੋ ਮੰਨ ਕੇ ਸੌਦਾ ਕਰਿਓ।
ਦੁੱਧ ਦੇ 27-28 ਕਿਲੋ ਤੇ ਜਾ ਵੜਨੀ ਹੈ ਬਾਈ।
ਅੱਛਾ,
ਮੰਨ ਕੇ ਚੱਲ ਜਿੰਨਾ ਚਿਰ ਪੀਕ ਫੜਨਾ, ਹਜੇ ਕੋਈ ਫੀਡ ਨਹੀਂ ਆਪਾਂ ਸਟਾਰਟ ਕੀਤੀ ਬਾਹਲੀ ਜ਼ਿਆਦੇ, ਨਾਰਮਲ 5 ਕਿਲੋ ਫੀਡ ਤੇ ਹੀ ਹੈ ਹਜੇ ਬਾਈ ਇਹ।
ਠੀਕ ਹੈ, ਠੀਕ ਹੈ। ਸੋ ਚੰਗਾ ਦੁੱਧ ਦੇਊਗੀ ਤੇ ਖੈਰ ਇਹਦਾ ਢਾਂਚਾ ਮੈਨੂੰ ਬਹੁਤ ਸੋਹਣਾ ਲੱਗਾ, ਉੱਥੋਂ ਇਹ ਤੁਹਾਨੂੰ ਵੀ ਪਸੰਦ ਆਊਗਾ। ਇਹ ਬਾਹਰ ਕੱਢ ਲਾਂਗੇ ਦੋਸਤੋ, ਇਸੇ ਪੈਣ ਕੱਲੇ ਕੱਲੇ ਚ ਇਸੇ ਤਰੀਕੇ ਨਾਲ ਬਾਈ ਦੀਆਂ ਛੱਡੀਆਂ ਹੋਈਆਂ ਸੀ ਤੇ ਆਪਾਂ ਨਵੇਕਲੀਆਂ ਜਿਹੀਆਂ ਹੀ ਤੁਹਾਨੂੰ ਦਿਖਾ ਦਿੰਦੀਆਂ। ਮੈਨੂੰ ਇਹਦਾ ਢਾਂਚਾ ਬੜਾ ਚੰਗਾ ਲੱਗਾ। ਖੈਰ ਜਿੱਧਰ ਨੂੰ ਮਰਜ਼ੀ ਤੋਰ ਲਾ ਬਾਈ, ਇੱਧਰ ਨੂੰ ਤੋਰ ਲਾ।
ਕਿੱਧਰ ਨੂੰ
ਤੁਸੀਂ ਪੈਸੇ ਲਾਉਣੇ ਆ, ਮੇਰਾ ਤਾਂ ਹੱਕ ਆ ਤਾਰੀਫ ਕਰਨ ਦਾ ਕਿਸੇ ਵੀ ਪਸ਼ੂ ਦੀ, ਪਰ ਜਿਹੜੀ ਚੀਜ਼ ਜੱਚਦੀ ਹੈ ਉਹਦੇ ਬਾਰੇ ਦੋ ਸ਼ਬਦ ਵੱਧ ਜ਼ਰੂਰ ਕਹੇ ਜਾਂਦੇ ਆ। ਹਵਾਨਾ ਫਿਟਿੰਗ ਵਾਲਾ ਹੈ, ਥਣਾਂ 'ਚ ਬਿੱਥੀ ਫੁੱਲ ਹੈ, ਚਵਾਈ ਭਾਵੇਂ ਹੱਥੀਂ ਕਰ ਲਿਓ। ਜਿਹੜੀ ਉੱਤੋਂ ਪੁੜਿਆਂ ਦੀ ਬਣਾਵਟ ਹੈ ਇਹਦੇ, ਉਹ ਬੜੀ ਚੰਗੀ ਆ, ਬਹੁਤ ਸੋਹਣੀ ਵਹਿੜ ਆ ਦੱਸੋ ਢਾਂਚੇ ਵੱਲੋਂ। 1,35,000 ਦੀ ਬਾਈ ਕਹਿੰਦਾ ਵਹਿੜ ਦੇ ਦਿਆਂਗੇ। ਸੂਆ ਪਹਿਲਾ ਸੂਈ ਹੈ, ਇਹਨੇ ਵੱਛੇ ਨੂੰ ਜਨਮ ਦਿੱਤਾ ਹੈ। ਹਵਾਨਾ ਮੈਂ ਥਣਾਂ 'ਚ ਬਿੱਥੀ ਦੀ ਗੱਲ ਕੀਤੀ ਸੀ ਦੋਸਤੋ, ਤਾਂ ਅੱਧੇ ਫੁੱਟ ਤੋਂ ਬਾਹਰ ਬਿੱਥੀ ਦੀਂਦੀ ਹੈ। ਨਰੋਆ ਥਣ ਮੋਟਾ ਤੇ ਹਵਾਨੇ ਤੇ ਨਾੜਾਂ ਬਹੁਤ ਸੋਹਣੀਆਂ ਚੱਕਣੀਆਂ ਸ਼ੁਰੂ ਕਰਤੀਆਂ ਇਸ ਵੈੜ ਨੇ, ਕਿਉਂਕਿ ਇਹ ਹਜੇ ਬੰਦ ਬਈ, ਜਦੋਂ ਪੀਕ ਫੜੂਗੀ ਉਦੋਂ ਹਵਾਨਾ ਦੇਖੋ ਇਸ ਵੈੜ ਦਾ ਕਿੱਦਾਂ ਦਾ ਬਣਦਾ। ਮੈਨੂੰ ਆਸ ਹੈ ਇਹ ਨਵੀਂ ਨਰੋਈ ਰਵੇ, ਕਿਸੇ ਭਰਾ ਕੋਲ ਜਾਵੇ, ਤੰਦਰੁਸਤ ਰਵੇ ਕਰਮ ਵਾਲੀ, ਤੇ ਵੀਰ ਕੋਲ ਬਰੀਡ ਬਣਾ ਦੂਗੀ। ਇਦਾਂ ਦਾ ਇਹਦਾ ਢਾਂਚਾ ਥਣ ਹਵਾਨਾ ਦੀਂਦਾ। ਸੋ ਇਹ ਪਹਿਲੇ ਨੰਬਰ ਤੇ ਦੱਸੋ ਪੂਰੀ ਸੰਭੀ ਵੀ ਪੂਰੇ ਵਧੀਆ BCS ਵਾਲੀ ਵੈੜ ਹੈ। 1,35,000 ਦੀ ਡਿਮਾਂਡ ਵੀਰ ਨੇ ਰੱਖੀ ਹੈ। ਰਜਿੰਦਰ ਬਾਈ, ਜਿਹੜੀ ਇਹ 2 ਨੰਬਰ ਤੇ ਆਪਾਂ ਵੈੜ ਦਿਖਾ ਰਹੇ ਹਾਂ,
ਇਹ ਬਾਈ ਦੂਜਾ ਸੂਆ ਜੀ। ਇਹ ਦੋਨੇ ਵਹਿੜਾਂ ਇਹ ਨਾ 40 1 16 ਦੀਆਂ ਬਾਈ, ਸਪਾਈਕ ਦੇ ਸੀਮਨ ਲੱਗੇ ਹੋਏ ਬਾਈ।
ਠੀਕ ਹੈ, ਠੀਕ ਹੈ।
ਇਹਦੇ ਸੈਕਸਡ ਆ, ਉਹਦੇ ਕਨਵੈਨਸ਼ਨ ਆ।
ਅੱਛਾ, ਇਹਦੇ ਸੈਕਸਡ ਹੈ।
ਹਾਂ ਬਾਈ।
ਅੱਛਾ ਬਾਈ, ਇਹ ਦੂਜਾ ਸੂਆ ਸੂੰਦੀ ਹੈ, ਦਿਨ ਹਜੇ ਕਿੰਨੇ ਲਊਗੀ?
ਇਹ ਦਿਨ ਮੰਨ ਕੇ ਚੱਲੋ ਬਾਈ 5-6 5 ਕੁ ਦਿਨ ਦੇ ਆਸੇ-ਪਾਸੇ ਲੈ ਜੂਗੀ, ਯਾਨੀ ਕਿ 2 ਤਰੀਕ ਨੂੰ ਦਿਨ ਪੂਰੇ ਆ ਅੱਜ 27 ਹੋ।
ਅੱਛਾ, ਪਹਿਲਨ ਦਾ ਦੁੱਧ ਦਾ ਕੀ ਰਿਕਾਰਡ ਰਿਹਾ?
ਇਹਦਾ ਬਾਈ 33-34 ਕਿਲੋ ਦਾ ਰਿਕਾਰਡ ਆ ਪਹਿਲਾਂ ਦਾ।
ਪਹਿਲਨ ਦਾ 33-34 ਕਿਲੋ ਦੁੱਧ ਰਿਹਾ। ਅੱਛਾ, ਇਹਦਾ ਰੇਟ ਕੀ ਰੱਖਦੇ ਹੋ ਬਾਈ?
ਇਹ ਬਾਈ ਲੈਣ ਦੇਣ ਵਾਲਾ ਰੇਟ ਹੀ 1,58,000 ਦੀ ਦੇ ਦਾਂਗੇ ਬਾਈ।
1.58 ਦੀ ਦੇ ਦਿਆਂ।
ਹਾਂ ਬਾਈ,
ਖੁੱਲ ਗਏ ਬਾਈ ਇਹਨੂੰ ਵੀ। ਦੋਸਤੋ 1,58,000 ਦੀ ਵੈੜ ਮਿਲ ਜੂਗੀ। ਸੂਆ ਦੂਜਾ, 40 116 ਦੀ ਮੇਰੇ ਖਿਆਲ ਚ ਬਾਈ ਨੇ ਬੋਲੀ ਸੀ।
ਦੋਨੋਂ ਹੀ 40 1 16 ਦੀਆਂ ਬਾਈ।
ਓਕੇ, 40 116 ਦੀ ਹੈ ਦੋਸਤੋ, ਤੇ ਸਪਾਈਕ ਬੁੱਲ ਦਾ ਸੀਮਨ 66 ਲੱਗਾ ਇਸ ਵੈੜ ਦੇ। ਬੜਾ ਨਰੋਆ ਢਾਂਚਾ ਹੈ। 1,58,000 ਰੇਟ ਹੈ। ਰੇਟ ਲਗਭਗ ਉਹੋ ਜਿਹੇ ਜੀ ਮੰਗਣ ਦੀ ਕੋਸ਼ਿਸ਼ ਬਾਈ ਨੇ ਕੀਤੀ ਹੈ ਵੀ ਜਿੰਨਾ ਇੱਕ ਦੀਆਂ ਇਹ ਵੇਚਣਾ ਜਾਂ ਸੌਦੇ ਕਰਨ ਦੀ ਬਾਈ ਸੋਚ ਰੱਖਦਾ ਹੈ। ਤੁਹਾਨੂੰ ਜਚਣਗੀਆਂ ਤੁਸੀਂ ਕਾਲ ਕਰ ਲਿਓ, ਬਾਹਲਾ ਵੱਡੇ ਫਰਕ ਵਾਲੇ ਰੇਟ ਨਾ ਹੋਣ। ਖੈਰ ਜਚਿਆ ਪਸ਼ੂ ਖਰੀਦੋਗੇ ਤੇ ਆ ਕੇ ਵੀ ਜ਼ਰੂਰ ਦੇਖ ਲਿਓ। ਸੋ ਇਹ ਦੂਜੇ ਨੰਬਰ ਤੇ ਦਿਖਾ ਰਿਹਾ ਤੁਹਾਨੂੰ। ਚੰਗਾ ਹਵਾਨਾ ਹੈ, ਗੁਲਾਬੀ ਰੰਗ ਦੇ ਥਣ ਹੈ, ਢਾਂਚਾ ਇਸ ਵੈੜ ਦਾ ਬਹੁਤ ਸੋਹਣਾ ਹੈ। 33-34 ਕਿਲੋ ਵਾਂਗੂ ਪਹਿਲਾਂ ਨੇ ਦੁੱਧ ਪਾਇਆ ਦੋਸਤੋ, ਦੂਜਾ ਸੂਆ ਇਸ ਵੈੜ ਨੇ ਸੂਣਾ ਹੈ। ਪਸੰਦ ਆਵੇ ਤਾਂ ਕਰਿਓ ਕੰਟੈਕਟ ਬਾਈ ਦੇ ਨਾਲ, ਨੰਬਰ ਸਕਰੀਨ ਉੱਤੇ ਚੱਲੀ ਜਾਂਦਾ ਹੈ।
ਐ ਪਤਾ
ਇਹ ਅਲੱਗ-ਅਲੱਗ ਪੈਨ 'ਚ ਛੱਡੀਆਂ ਹੋਈਆਂ ਬਾਈ ਦੀਆਂ। ਇਹ ਵੀ ਇੱਕ ਕਨਸੈਪਟ ਚੰਗਾ ਲੱਗਾ ਮੈਨੂੰ, ਜੇ ਕੋਈ ਵੀਰ ਇਦਾਂ ਦਾ ਸ਼ੈੱਡ ਪਾ ਕੇ ਰੱਖਦਾ, ਭਾਵੇਂ ਮੱਝਾਂ ਭਾਵੇਂ ਗਾਵਾਂ, ਕੱਲੀ ਕੱਲੀ ਨੂੰ ਇਦਾਂ ਦਾ ਪੈਣ ਦਿੱਤਾ ਜਾਵੇ, ਇੱਕ ਪਸ਼ੂ ਦੂਜੇ ਨੂੰ ਡਿਸਟਰਬ ਵੀ ਨਹੀਂ ਕਰਦਾ। ਮੇਰੇ ਖਿਆਲ 'ਚ ਪ੍ਰੋਡਕਸ਼ਨ ਤੇ ਵੀ ਅਸਰ ਪਊ।
ਇਹ ਜੋ ਸੂਨ ਚ 1 ਮਹੀਨਾ ਰਹਿ ਜਾਂਦਾ ਬਾਈ, ਉਦੋਂ ਆਪਾਂ ਇੱਧਰਲੇ ਪਾਸੇ ਲੈ ਆਉਣੇ ਆ, ਉਦੋਂ ਅੱਡ ਅੱਡ ਕਰ ਦਿੰਦੇ ਆ।
ਅੱਛਾ, ਉਦੋਂ ਇੱਧਰ ਲੈ ਆਉਣੇ। ਅੱਛਾ, ਇੱਧਰ ਆ ਕੇ ਫਿਰ ਕੋਈ ਸਿਹਤ ਦਾ ਫਰਕ ਪੈਂਦਾ ਪਸ਼ੂ ਦਾ?
ਹਾਂ, ਪੂਰਾ ਹੀ ਫਰਕ ਪੈ ਜਾਂਦਾ ਬਾਈ। ਮੰਨ ਕੇ ਚੱਲ ਢੁੱਡ ਢੱਡ ਤੋਂ ਵੀ ਬਚਾ ਰਹਿੰਦਾ, ਕਈ ਵਾਰੀ ਇਕੱਠੇ ਫਿਰਦੇ ਜਾਨਵਰ ਇੱਕ ਦੂਜੇ ਦੇ ਢੁੱਡਾਂ ਮਾਰੀ ਜਾਂਦੇ ਆ ਢਿੱਡ 'ਚ, ਉਹ ਚੀਜ਼ ਤੋਂ ਵੀ ਬਚਾ ਰਹਿੰਦਾ ਗਾ।
ਹਾਂ, ਸਹੀ ਹੈ, ਸਹੀ ਹੈ। ਸੋ ਕਈ ਚੀਜ਼ਾਂ ਦਾ ਫਾਇਦਾ ਹੁੰਦਾ ਦੋਸਤੋ। ਬਾਕੀ ਵੈੜ ਮੇਨ ਗੱਲ ਇਹ ਹੈ ਵੀ ਇਹ ਵਿਕਾਊ ਹੈ ਤੇ ਤੁਸੀਂ ਇਹਦਾ ਢਾਂਚਾ ਦੇਖ ਲਿਆ। ਸਿੰਗ ਇਹਦੇ ਦਾਗੇ ਹੋਏ ਆ ਦੋਸਤੋ, ਵੈਸੇ ਫੋਟਾਂ ਜੀਆਂ ਤੁਹਾਨੂੰ ਦਿਸਦੀਆਂ ਜ਼ਰੂਰ ਹੋਣਗੀਆਂ। ਸੋ ਚੰਗੀ ਨਰੋਈ ਸੋਹਣੇ ਰੰਗ ਰੂਪ ਦੀ ਵੈੜ ਦੂਜੇ ਨੰਬਰ ਤੇ ਹੈ।
ਇਸ ਤੋਂ ਬਾਅਦ ਚ ਤੁਹਾਨੂੰ 40 116 ਦੀ ਸਪਾਈਕ ਬੁੱਲ ਤੋਂ ਗੱਭਣ ਵੈੜ ਜਿਹੜੀ 2 ਨੰਬਰ ਤੇ ਵੀ 3 ਨੰਬਰ ਤੇ ਤੁਹਾਨੂੰ ਦਿਖਾ ਦਿੰਨੇ ਆ। ਰਜਿੰਦਰ ਬਾਈ, ਇਹਦੀ ਮਾੜੀ ਇਨਫੋਰਮੇਸ਼ਨ ਦੇ ਦਿਓ, ਇਹ ਦੂਜਾ ਸੂਆ ਸੂੰਦੀ ਹੈ, ਕਿੰਨੇ ਦਿਨ ਲਊਗੀ ਹਜੇ?
ਇਹ ਦੂਜਾ ਸੂਆ ਹੀ ਲੈਂਦੀ ਸੂੰਦੀ ਆ ਬਈ, ਇਹਦੇ 5 ਤਰੀਕ ਨੂੰ 3 ਕੁ ਦਿਨ ਮਗਰੋਂ ਹੀ ਆ ਉਹਦੇ ਤੋਂ ਇਹ।
ਠੀਕ ਹੈ।
ਤੇ ਵੈਸੇ ਇਹ ਲਾਉਂਦੀ ਮੌਕੇ ਤੇ ਦਾ ਦੁੱਧ ਦਾ ਰਿਕਾਰਡ ਉਹਦੇ ਨਾਲੋਂ ਵੀ ਚੰਗਾ ਬਈ।
ਅੱਛਾ, ਕਿੰਨਾ ਕੁ ਦੁੱਧ ਦਿੱਤਾ ਹੈ
ਇਹਨੇ 35 ਕਿਲੋ ਦੁੱਧ ਦਿੱਤਾ ਬਈ।
ਪਹਿਲਾਂ ਨਹੀਂ?
ਉਹਦੇ ਨਾਲ 2-2.5 ਕਿਲੋ ਦੁੱਧ ਆਪ ਹੀ ਰਿਹਾ ਇਹਦਾ ਹਮੇਸ਼ਾ ਹੀ।
ਠੀਕ ਹੈ। ਅੱਛਾ, ਰੇਟ ਕੀ ਰੱਖੋਗੇ?
ਇਹ ਵੀ ਸੇਮ ਰੇਟ ਤੇ ਦੇ ਦਿਆਂਗੇ ਬਾਈ ਉਹਦੇ ਨਾਲ।
158 ਦੀ।
ਹਾਂ, ਇਹ ਤੋਂ ਮੈਨੂੰ ਬਹੁਤ ਸੋਹਣੀ ਉਮੀਦ ਆ ਬਾਈ ਵੀ ਇਹ 40 ਤੋਂ ਉੱਪਰ ਵੀ ਜਾ ਸਕਦੀ, 40 ਹੱਸ ਕੇ ਦੇ ਦੂਗੀ ਬਾਈ ਇਹ।
ਦੋਸਤੋ ਰੇਟ ਸੇਮ ਹੈ। ਠੀਕ ਹੈ, ਖੋਲ ਲਓ ਬਾਈ, ਤੋਰ ਦਿਓ। ਸੋ ਦੋਸਤੋ ਦੁੱਧ ਹਮੇਸ਼ਾ ਤੁਹਾਡੀ ਸੇਵਾ ਦਾ, ਬਾਈ ਨੇ 35 ਕਿਲੋ ਚੋਇਆ ਤੇ ਨੈਚੁਰਲੀ ਹੈ, ਜੇ ਚੰਗੀ ਸੇਵਾ ਹੋ ਗਈ ਤਾਂ ਦੂਜੇ ਸੂਏ 5 ਕਿਲੋ ਦਾ ਜੰਪ ਗਾਵਾਂ ਵਾਸਤੇ ਕੋਈ ਵੱਡੀ ਗੱਲ ਨਹੀਂ ਹੈ।
ਬਾਕੀ ਕੱਦ ਕਾਠ ਚੰਗੇ ਬਾਈ,
ਢਾਂਚਿਆਂ ਨੇ ਦੁੱਧ ਦੇਣੇ ਆ ਦੋਸਤੋ, ਇਹ ਵੱਡੇ ਸਟਰਕਚਰਾਂ ਦੀਆਂ ਗਾਵਾਂ ਹੈ। ਇੱਧਰ ਨੂੰ ਤੋਰਾਂਗੇ ਇਹਨੂੰ ਨਾ ਆਪਾਂ।
ਹਾਂ ਇੱਧਰ ਤੋਰ ਲੈਣੇ ਚੱਲ ਬਾਈ।
ਹਾਂ, ਓਕੇ। ਸੋ ਇਹ ਵੈੜ ਇਸ ਸਾਈਡ ਨੂੰ ਤੋਰ ਲੈਂਦੇ ਆ ਦੋਸਤੋ। ਹਜੇ ਇਹ ਮੌਕੇ ਜੇ ਤੇ ਬਾਈ ਕਹਿੰਦਾ ਦੁੱਧ ਲਾਊਗੀ, ਦੁੱਧ ਲਾਉਣਾ ਸ਼ੁਰੂ ਕੀਤਾ ਵਿਆ। ਸੋ ਰੇਟ ਇਹਦਾ ਵੀ 158 ਹੈ। ਸੇਮ ਬੁੱਲ ਪਿਓ ਵਾਲੇ ਪੱਖ ਤੋਂ ਵੀ ਤੇ ਜਿਹੜੇ ਤੋਂ ਇਸ ਟਾਈਮ ਇਹ ਗੱਭਣ ਆ ਉਹ ਵੀ ਸੇਮ।
ਇਹਦੇ 60 ਨਹੀਂ ਵੈਸੇ ਬਾਈ ਸੀਮਨ
ਠੀਕ ਹੈ, ਓਕੇ। ਲਿਆ ਬਾਈ ਇੱਥੋਂ। ਸੋ ਇਹ ਵੱਛਾ ਦੇ ਸਕਦੀ ਹੈ ਦੋਸਤੋ ਤੇ ਵੱਛੀ ਵੀ ਦੇ ਸਕਦੀ ਹੈ। ਦੂਜੀ ਗਾਂ ਦੇ 90% ਚਾਂਸ ਆ ਵੀ ਵੱਛੀ ਆਊਗੀ, ਇਹਦੇ ਚਾਂਸ ਜਿਹੜੇ ਉਹ 50% ਹੈ।
ਆਇਆ ਪੱਕਾ।
ਸੋ ਜਿਹਨੂੰ ਜਿਹੜਾ ਨਗ ਜੱਚਦਾ ਆ ਕੇ ਦੇਖ ਲਿਓ, ਤਸੱਲੀ ਕਰ ਲਿਓ। ਇਹ ਵੈੜ ਨੇ ਹਜੇ ਹਵਾਨਾ ਬਣਾਉਣਾ ਸ਼ੁਰੂ ਕੀਤਾ ਹੈ, ਹੋ ਸਕ
ਇਹ ਤਾਂ ਬਹੁਤ ਫਿਕਸ ਕੱਟ ਵਾਲਾ ਹਵਾਨਾ ਪੂਰਾ ਵਧੀਆ ਕੱਢਦੀ ਹੈ ਬਾਈ ਇਹ।
ਠੀਕ ਹੈ। ਸੋ ਹਜੇ ਇਹ ਵੈੜ ਨੇ ਭਰਨਾ ਹੈ।
ਆਇਆ ਪੱਤਾ।
ਸੋ ਅੱਜ ਦੀ ਵੀਡੀਓ ਦੇ ਦੋਸਤੋ ਇਹ ਤਿੰਨ ਨਗ ਤੁਹਾਨੂੰ ਦਿਖਾਤੇ ਹੈ। ਵੀਡੀਓ ਕਰਦੇ ਹਾਂ ਸਮਾਪਤ ਤੇ ਤੁਸੀਂ ਕਰਿਓ ਤਸੱਲੀ, ਜਿਹੜਾ ਪਸ਼ੂ ਤੁਹਾਨੂੰ ਜੱਚ ਗਿਆ। ਪਹੁੰਚਣਾ ਇੱਥੇ ਤੁਹਾਨੂੰ ਪਊਗਾ ਕਿਉਂਕਿ ਫਾਰਮ ਦੇ ਵਿੱਚ ਇੱਥੇ ਆਪਾਂ ਅੱਜ ਦੀ ਇਹ ਵੀਡੀਓ ਬਣਾ ਰਹੇ ਸੀ ਬਾਈ ਕੋਲ। ਸੋ ਆ ਕੇ ਦੇਖ ਕੇ ਲੈ ਜਿਓ ਜਿਹੜਾ ਨਗ ਤੁਹਾਨੂੰ ਜਚਿਆ। ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ।